ਮਸ਼ਹੂਰ SARAS mela ਅੱਜ ਸ਼ਾਮ ਤੋਂ ਬਠਿੰਡਾ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। SARAS ਮੇਲੇ ਨੂੰ ਲੈ ਕੇ ਪ੍ਰਸ਼ਾਸਨ ਨੇ ਤਿਆਰੀਆਂ ਮੁਕੰਮਲ ਕਰ ਲਈਆਂ ਨੇ। ਇਸ ਮੇਲੇ 'ਚ ਕਰੀਬ 100 ਸਟਾਲਜ਼ ਲਗਾਈਆਂ ਜਾਣੀਆਂ ਨੇ। ਦੇਸ਼ ਦੇ 25 ਸੂਬਿਆਂ ਤੋਂ ਵੱਖ-ਵੱਖ ਸ਼ਿਲਪਕਾਰ, ਦਸਤਕਾਰ, ਕਲਾਕਾਰ ਮੇਲੇ 'ਚ ਹਿੱਸਾ ਲੈਣਗੇ। ਇਹ ਮੇਲਾ ਮਾਡਲ ਟਾਊਨ ਫੇਜ਼ 3 'ਚ ਲੱਗੇਗਾ। 14 ਅਕਤੂਬਰ ਤੋਂ 25 ਅਕਤੂਬਰ ਤੱਕ ਇਹ ਮੇਲਾ ਚੱਲੇਗਾ।
SARAS mela Bathinda ਵਿਖੇ 14 ਤੋਂ 25 ਅਕਤੂਬਰ ਤੱਕ ਲੱਗ ਰਿਹਾ ਹੈ। ਇਹਦੀ ਤਿਆਰੀਆਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਸਾਡੇ ਕੋਲ ਕਰੀਬ 100 ਤੋਂ ਵੱਧ ਦਸਤਕਾਰ ਦੇ ਗਰੁੱਪ ਪੂਰੇ ਦੇਸ਼ ਤੋਂ ਆ ਚੁੱਕੇ ਹਨ ਅਤੇ ਉਹਨਾਂ ਨੂੰ ਵੱਖ-ਵੱਖ ਸਟਾਲਾਂ ਅਲਾਟ ਕੀਤੀ ਜਾ ਰਹੀ ਹਨ। ਉਹ ਆਪਣੀ ਸਟਾਲਾਂ ਦੀ ਡੈਕੋਰੇਸ਼ਨ ਕਰਕੇ ਆਪਣੀ ਸਮਾਨ ਦੀ ਪ੍ਰਦਰਸ਼ਨੀ ਲਗਾ ਰਹੇ ਹਨ ਤਾਂ ਕਿ ਜਿਹੜੇ ਵੀ ਲੋਕੀ ਆ ਰਹੇ ਹਨ, ਉਹ SARAS ਮੇਲੇ 'ਚ ਉਹਨਾਂ ਦਾ ਵੱਧ ਤੋਂ ਵੱਧ ਆਨੰਦ ਲੈ ਸਕਣ, ਆਪਣੀ ਸ਼ਾਪਿੰਗ ਕਰ ਸਕਣ ਤੇ ਉਹਨਾਂ ਨੂੰ ਵੀ ਫਾਇਦਾ ਹੋਏ। ਇਸ SARAS ਮੇਲੇ ਦਾ ਉਦਘਾਟਨ 14 ਤਰੀਕ ਨੂੰ ਸ਼ਾਮ ਨੂੰ 5 ਵਜੇ ਮਾਨਯੋਗ ਪੰਚਾਇਤਾਂ ਤੇ ਪੇਂਡੂ ਵਿਭਾਗ ਦੇ ਮੰਤਰੀ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਵੱਲੋਂ ਕੀਤਾ ਜਾਏਗਾ ਅਤੇ ਮੀਡੀਆ ਰਾਹੀਂ ਮੇਰੀ ਸਾਰੇ ਲੋਕ ਜਿਹੜੇ ਵੀ ਮੈਨੂੰ ਸੁਣ ਸਕਦੇ ਆ, ਉਹਨਾਂ ਨੂੰ ਇਹ ਬੇਨਤੀ ਹੈ, ਉਹਨਾਂ ਨੂੰ ਸੱਦਾ ਹੈ ਕਿ ਉਹ SARAS ਮੇਲੇ ਬਠਿੰਡਾ ਵਿਖੇ 14 ਤੋਂ 25 ਅਕਤੂਬਰ ਸਵੇਰੇ 9 ਵਜੇ ਤੋਂ ਰਾਤੀ 9 ਵਜੇ ਤੱਕ ਆਉਣ, ਮੇਲੇ ਦਾ ਆਨੰਦ ਲੈਣ।
ਮੇਲੇ ਵਿੱਚ ਫਰਨੀਚਰ, ਕੱਪੜੇ, ਸਜਾਵਟੀ ਸਮਾਨ ਤੋਂ ਇਲਾਵਾ ਖਾਣ ਪੀਣ ਦੇ ਪਦਾਰਥਾਂ ਦੇ ਵੀ ਸਟਾਲ ਲੱਗਦੇ ਨੇ। ਵੱਖ-ਵੱਖ ਕਲਾਕਾਰ ਲੋਕਾਂ ਦਾ ਮਨੋਰੰਜਨ ਕਰਨ ਲਈ ਪਹੁੰਚਦੇ ਨੇ। ਇਹ ਮੇਲਾ ਪੇਂਡੂ ਹਸਤਕਾਰਾਂ, ਕਲਾਕਾਰਾਂ ਨੂੰ ਵਧਾਵਾ ਦੇਣ ਲਈ ਦੇਸ਼ ਪੱਧਰ ਤੇ ਕਰਵਾਇਆ ਜਾਂਦਾ ਹੈ। ਹਰ ਸਾਲ ਵੱਖ-ਵੱਖ ਸਮਿਆਂ ਤੇ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਇਹ ਮੇਲਾ ਲੱਗਦਾ ਹੈ ਤੇ ਇਸ ਵਾਰ ਦਾ SARAS mela Bathinda ਦੇ ਹਿੱਸੇ ਆਇਆ ਹੈ।